ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਘੰਡਾ ਬੰਨਾ, ਠੀਕ ਹੈ ਜੀ, ਜ਼ਿਲ੍ਹਾ ਬਠਿੰਡਾ। ਬਾਈ ਕੋਲ ਇੱਕ ਤਾਂ ਕੱਟੀ ਵਿਕਾਊ ਆ ਜੀ, ਇੱਕ ਮੱਝ ਆ ਵਿਕਾਊ, ਠੀਕ ਹੈ ਜੀ। ਤੇ ਵੱਧ ਜਾਣਕਾਰੀ ਲੈਣੇ ਆਪਾਂ ਬਾਈ ਤੋਂ, ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਦਰਸ਼ਨ ਖਾਨ ਜੀ।
ਪਿੰਡ?
ਘੰਡਾ ਬੰਨਾ ਜੀ।
ਜ਼ਿਲ੍ਹਾ?
ਬਠਿੰਡਾ ਜੀ।
ਨੰਬਰ ਭਰਾ ਆਪਣਾ?
ਪਚਾਨਵੇਂ ਜ਼ੀਰੋ ਦਸ ਜੀ।
ਹਾਂਜੀ।
ਛੱਬੀ ਛੇ ਸੌ ਪੰਜ।
ਠੀਕ ਹੈ ਜੀ। ਆਪਾਂ ਨੂੰ ਨੇੜੇ ਨੇੜੇ ਕਿਹੜੇ ਕਿਹੜੇ ਪਿੰਡ ਪੈਂਦੇ ਵੀਰੇ?
ਭਾਈ ਰੂਪਾ ਪਿੰਡ ਆ ਜੀ ਨੇੜੇ।
ਹਾਂਜੀ।
ਪੰਜ ਕਿਲੋਮੀਟਰ ਤੇ।
ਹਾਂਜੀ।
ਤੇ ਵੱਡੇ ਸੰਧੂ ਨੇੜੇ ਆਪਾਂ ਨੂੰ।
ਠੀਕ, ਹਾਂਜੀ।
ਇਧਰ ਭਦੌੜ ਛੇ ਦਸ ਕਿਲੋਮੀਟਰ ਤੇ।
ਠੀਕ ਹੈ ਜੀ। ਹਾਂਜੀ, ਮੱਝ ਦੀ ਜਾਣਕਾਰੀ ਦਿਓ ਜੀ ਆਪਾਂ ਨੂੰ ਇਹਦੀ।
ਪਹਿਲਾ ਸੂਆ ਜੀ ਝੋਟੀ ਦਾ, ਮਗਰ ਕੱਟੀ ਆ ਬੱਚਾ।
ਹਾਂਜੀ। ਹਾਂਜੀ।
ਇਹ ਚਾਰ ਸਾਢੇ ਚਾਰ ਮਹੀਨੇ ਸੂਈ ਵੀ ਆ, ਇੱਕ ਮਹੀਨਾ ਹੋ ਗਿਆ ਇਹ ਟੀਕਾ ਭਰਾਏ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਸੱਤ ਕਿਲੋ ਦੁੱਧ ਆ ਇਸ ਦੇ।
ਠੀਕ ਹੈ, ਸੱਤ ਕਿਲੋ ਲੀਟਰ ਦੁੱਧ ਆ।
ਹਾਂ, ਹਾਂ,
ਲੇਵਾ ਲੂਵਾ ਤੁਸੀਂ ਦੇਖ ਸਕਦੇ ਹੋ ਭਰਾ। ਠੀਕ ਹੈ ਜੀ। ਤੋਰ ਕੇ ਦਿਖਾਓਗੇ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਨਾ ਕੱਟੀ ਤੇ ਮਿਲਦੀ ਹੈ ਜੀ।
ਕੱਟੀ ਤੇ ਮਿਲਦੀ ਆ ਬਾਈ।
ਕੱਟੀ ਵੀ ਸੋਹਣੀ ਆ ਵੀ, ਸੁਨੱਖੀ ਆ, ਦੇਖ ਸਕਦੇ ਹੋ, ਮਾਂ ਵਰਗੀ ਆ। ਬਾਕੀ ਸਿੰਗ ਤੁਸੀਂ ਦੇਖੋ, ਬਾ ਕਮਾਲ ਦਾ ਸਿੰਗ ਆ ਜੀ, ਦੇਖ ਸਕਦੇ ਹੋ। ਤੇ ਇੱਕ ਥੋੜਾ ਭੁਰ ਗਿਆ। ਤੇ ਫੇਸ ਕੁਆਲਿਟੀ ਦੇਖਦੇ ਹੋ, ਕੱਦ ਕੁੱਦ ਝੋਟੀ ਦਾ ਸੋਹਣਾ, ਸੁਨੱਖੀ ਆ ਜੀ। ਲਓ ਭਰਾ, ਇੱਕ ਸਿੰਗ ਦੀ ਮਾੜੀ ਟੋਪੀ ਲਈ ਵੀ ਔਰਲੇ ਦੀ, ਪਰਲਾ ਸਿੰਗ ਬਹੁਤ ਵਧੀਆ ਸਿੰਗ ਸੀ, ਪਰ ਫੇਸ ਕੁਆਲਿਟੀ ਕੁਆਲਿਟੀ ਦੇਖ ਸਕਦੇ ਹੋ ਭਰਾ। ਮੋੜ ਲਓ ਜੀ, ਮੋੜ ਲਓ।
ਫੁੱਲ ਸੀਲ ਠੰਡੀ ਆ, ਗਾਰ ਗਈ ਆ।
ਹਾਂਜੀ ਹਾਂਜੀ। ਲਓ ਜੀ, ਲਓ ਜੀ। ਚਾਹੇ ਤਿੰਨ ਟਾਈਮ ਚੋ ਕੇ ਲੈ ਜੀ ਜਾਂ ਤਸੱਲੀ ਕਰ।
ਹਾਂਜੀ, ਜੇ ਦਸ ਟਾਈਮ ਚੋਲੇ, ਸੀਲ ਠੰਡੀ ਪੂਰੀ।
ਹਾਂਜੀ, ਠੰਡੀ ਸੀਲ ਪੂਰੀ। ਠੀਕ ਹੈ ਜੀ, ਠੀਕ ਹੈ। ਲਓ ਭਰਾ, ਮੋੜ ਲਓ ਜੀ। ਤੋਰਾ ਤਾਰਾ, ਕੱਦ ਕੁੱਦ, ਝੋਟੀ ਪਹਿਲੇ ਸੂਏ ਸੂਈ ਆ ਕੀ ਟੀਕਾ ਬਾਈ ਜੀ ਕਹਿੰਦਾ ਭਰਾਇਆ ਵਾ, ਤੇ ਬਾਕੀ ਅਗਲੇ ਦੇ ਕਰਮ ਆ ਭਰਾ। ਠੀਕ ਆ ਜੀ। ਕਰਦੇ ਜੀ ਰੇਟ ਬਾਰੇ ਪੁੱਛਦੇ ਜੀ ਬਾਈ। ਹਾਂਜੀ ਵੀਰ ਜੀ, ਰੇਟ ਦੱਸੋ ਜੀ ਇਹਦਾ।
ਰੇਟ ਵੀਰੇ ਇਹਦਾ ਛਿਆਹਠ ਹਜ਼ਾਰ ਰੁਪਈਆ।
ਛਿਆਹਠ ਹਜ਼ਾਰ।
ਹਾਂਜੀ, ਬਾਕੀ ਕੱਟੀ ਆ, ਅੱਠ ਨੌ ਹਜ਼ਾਰ ਰੁਪਈਆ ਦਾ ਬੱਚਾ ਮਗਰੇ ਦੇ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਆ, ਨਾਲ ਹੀ ਕੱਟੀ ਤੇ ਮਿਲਦੀ ਆ।
ਠੀਕ ਹੈ ਜੀ।
ਕੱਟੀ ਵੀ ਪੂਰੇ ਚ- ਚੰਗੀ ਦੀ ਆ।
ਠੀਕ ਹੈ ਜੀ। ਮਾਣ ਤਾਣ ਹੋ ਜੂਗਾ ਜੀ ਮਾੜਾ ਮੋਟਾ?
ਹਾਂਜੀ ਹਾਂ, ਕਰਾਂਗੇ, ਆਏ ਬੰਦੇ ਦਾ ਮਾਨ ਤਾਨ ਕਰਾਂਗੇ ਜ਼ਰੂਰ।
ਠੀਕ ਹੈ ਜੀ। ਲਓ ਭਰਾ, ਬਾਈ ਨੇ ਰੇਟ ਵੀ ਦੱਸਤਾ। ਹਾਂਜੀ, ਆਹ ਕੱਟੀ ਦੇ ਬਾਰੇ ਜਾਣਕਾਰੀ ਦਿਓ ਜੀ ਆਪਣੀ।
ਇਹ ਕੱਟੀ ਵੀ ਵਧੀਆ ਜੀ, ਸਾਲ ਕੁ ਦੀ ਹੈ ਇਹ ਕੱਟੀ, ਸਾਲ ਤੋਂ ਘੱਟ ਹੀ ਵਾਲੇ।
ਹਾਂਜੀ, ਠੀਕ ਠੀਕ ਹੈ ਜੀ।
ਠੀਕ ਆ।
ਹਾਂਜੀ, ਇਹਦਾ ਰੇਟ ਦੱਸੋ ਜੀ।
ਇਹਦਾ ਰੇਟ ਸੋਲਾਂ ਹਜ਼ਾਰ ਰੁਪਈਆ ਬਾਈ।
ਮਾੜੀ ਤੋਰ ਕੇ ਦਿਖਾ ਦਿਓ ਜੀ।
ਹਾਂ, ਇਹ ਥੋੜੀ ਜਿਹੀ ਨਾ ਪਸ਼ੂਆਂ ਕਰਕੇ ਡਰਦੀ।
ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ, ਮਾੜੇ ਤੋਰ ਕੇ ਦਿਖਾ ਦਿਓ। ਤੇ ਰੇਟ ਵੀ ਦੱਸ ਦਿਓ ਜੀ ਇਹਦਾ।
ਰੇਟ ਸੋਲਾਂ ਹਜ਼ਾਰ ਬਾਈ।
ਸੋਲਾਂ ਹਜ਼ਾਰ ਬਾਈ ਨੇ ਦੱਸਤਾ ਸੀ ਪਹਿਲਾਂ, ਸੌਰੀ। ਤੇ ਥਣ ਤੁਹਾਨੂੰ ਦਿਖਾਉਣੇ ਜੀ।
ਸਤਾਣਾ ਤੁਹਾਨੂੰ ਦਿਖਾ ਦਿਓ ਤੇ ਨੇੜ ਤੋਂ ਚੈੱਕ ਕਰਾ ਲਿਓ।
ਲਓ ਭਰਾ, ਥਣ ਤੁਹਾਨੂੰ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ, ਕੱਲਾ ਕੱਲਾ ਥਣ। ਲਓ ਜੀ, ਤੋਰ ਕੇ ਦਿਖਾ ਦਿਓ ਮਾੜੀ ਜਿਹੀ ਹੋਰ ਇੱਧਰ ਨੂੰ। ਰੇਟ ਆਪਾਂ ਨੂੰ ਬਾਈ ਨੇ ਦੱਸ ਦਿੱਤਾ ਜੀ ਸੋਲਾਂ ਹਜ਼ਾਰ। ਥੋੜੀ ਡਰਦੀ ਆ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ। ਠੀਕ ਹੈ ਜੀ। ਪਿੰਡ ਘੰਡਾ ਬੰਨੇ ਤੇ ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ। ਤੇ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਭਰਾ। ਬਾਕੀ ਭਰਾ ਆਪਣਾ ਫੇਸਬੁੱਕ ਦੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਤੇ ਆਪਣਾ ਨੰਬਰ ਨੋਟ ਕਰੋ ਜੀ, ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਆ, ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.